ਕਾਗਜ਼ ਲੈ ਕੇ ਗਏ ਸੀ ਜੀ ਅੰਦਰ ਸੌਂਪੇ, ਕੀ ਕਹਿੰਦੀ ਐਸਆਈਟੀ?
ਉਹ ਤਾਂ ਵਿਚਾਰੇ ਕਹਿੰਦੇ ਜੀ ਡੀਜੀਪੀ ਦਾ ਕੰਮ ਹੈ, ਮੈਂ ਦੇਖ ਕੇ ਤਾਂ ਆਇਆ, ਦੇਖ ਕੇ ਤਾਂ ਸੰਤੁਸ਼ਟ ਹੋਏ ਆ, ਮਗਰ ਮੈਂ ਚਾਹੁੰਦਾ ਹੁਣ ਚੰਨੀ ਦੀ ਇਨਕੁਆਇਰੀ ਵੀ ਹੋਵੇ। ਤੁਸੀਂ ਇੱਕ ਗੱਲ ਵੇਖੋ, ਮੈਂ ਹੈਰਾਨ ਹੋ ਗਿਆ, ਚੰਨੀ ਇੱਕ ਦਿਨ ਕਹਿ ਰਿਹਾ ਸੀਗਾ ਜੀ ਮੈਨੂੰ ਫਿਰੌਤੀ ਦੀ ਮੰਗ ਆ ਗਈ। ਉਹ ਫਿਰੌਤੀ ਮੰਗਣ ਵਾਲੇ ਨੇ ਚਲੋ ਨਹੀਂ ਮੰਗ, ਉਹਨੇ ਵੀ ਠੀਕ ਬੰਦੇ ਤੋਂ ਹੀ ਮੰਗੀ। ਚੰਨੀ ਕੋਲ ਹੰਨੀ, ਹੰਨੀ ਕੋਲ ਮੰਨੀ, 10 ਕਰੋੜ ਸਾਹਮਣੇ ਦਿਖਦਾ ਹੋਵੇ ਤੇ ਉਹਨੇ ਮੰਗ ਲਏ, ਭਾਊ ਦਵਾ ਦੇ ਉਹਨੂੰ। ਸਰਕਾਰ ਵੇਖੋ ਕਿੱਡੀ ਅੰਡਰਸਟੈਂਡਿੰਗ ਕਰ ਗਈ ਹੈ ਚੰਨੀ ਨਾਲ। ਜੇ ਦੇਰ ਇਤਿਹਾਸ 'ਚ ਕੋਈ ਲੀਡਰ ਨਹੀਂ ਜਿਹਦੇ ਘਰ 'ਚੋਂ 10 ਕਰੋੜ ਲੱਭਿਆ ਹੋਵੇ, 10 ਕਰੋੜ ਕੈਸ਼ ਲੱਭਿਆ, ਤੇ ਕੱਟੜ ਇਮਾਨਦਾਰ ਤਾਂ ਸੌ ਗਏ ਚੰਨੀ ਦੇ ਮਾਮਲੇ 'ਚ। ਕਿੰਨੀ ਮਿਲੀ ਭੁਗਤ ਹੈ ਔਨ ਕਰਪਸ਼ਨ। ਅੱਜ ਹਰ ਦਫ਼ਤਰ 'ਚ ਕਰਪਸ਼ਨ ਹੈ, ਹਰ ਭਰਤੀ 'ਚ ਕਰਪਸ਼ਨ ਹੈ, ਹਰ ਆਟਾ ਦਾਲ ਵੰਡਣ 'ਚ ਕਰਪਸ਼ਨ ਹੈ, ਔਰ ਵੱਡੀ ਗੱਲ ਆ ਟੈਂਟ ਲਾਉਣ 'ਚ ਵੀ ਕਰਪਸ਼ਨ ਸ਼ੁਰੂ ਹੋ ਗਈ ਹੈ। ਇੱਕ ਦਿੱਲੀ ਦੀ ਕੰਪਨੀ ਨੂੰ 400 ਕਰੋੜ ਦਾ ਟੈਂਡਰ ਦੇਤਾ ਕਿ ਪੰਜਾਬ ਦਾ ਕੋਈ ਬੰਦਾ ਨਹੀਂ ਜਿਹੜਾ ਟੈਂਟ ਲਾ ਸਕਦਾ। ਹੁਣ ਦਿੱਲੀ ਤੋਂ ਲੋਕ ਆਉਣਗੇ, 8-8 ਕਰੋੜ ਦਾ ਇੱਕ ਟੈਂਟ ਲੱਗ ਰਿਹਾ, ਜਿੰਨੀ ਇਹਨਾਂ ਦੀਆਂ ਮਿਲਣੀਆਂ ਹੋ ਰਹੀਆਂ ਆ। ਜਿਹੜੀ ਇਹਨਾਂ ਨੇ ਪਿੱਛੇ ਸਰਹਾਲੀ ਪ੍ਰੋਗਰਾਮ ਕੀਤਾ, 8 ਕਰੋੜ ਦਾ ਦਿੱਲੀ ਦੀ ਕੰਪਨੀ ਟੈਂਟ ਲਾ ਕੇ ਗਈ। ਪੰਜਾਬ ਤੋਂ ਰੋਜ਼ਗਾਰ ਕੱਢ ਕੇ ਦਿੱਲੀ ਨੂੰ ਲੁਟਾਉਣ ਦਾ ਕੰਮ, ਇਹ ਸਭ ਤੋਂ ਵੱਡਾ ਦਿੱਲੀ ਮਾਡਲ ਤਾਂ ਇਹ ਪੇਸ਼ ਕਰ ਰਿਹਾ ਆ। ਤੁਹਾਡੇ ਰਜਿੰਦਰਾ ਹਸਪੀਟਲ 'ਚ ਕੱਲ੍ਹ ਕਿਸੇ ਨੇ ਵੀਡੀਓ ਪਾਈ ਆ ਕਿ ਬੇਸਿਕ ਦਵਾਈਆਂ ਨਹੀਂ ਮਿਲ ਰਹੀਆਂ, ਹੈਲਥ ਇਨਫਰਾਸਟ੍ਰਕਚਰ ਕੋਲੈਪਸ। ਸਾਡੇ ਸਕੂਲ 'ਚ ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ, ਉਹ ਜਿਹੜਾ ਬੱਚਿਆਂ ਨਾਲ ਮਿਸਬਿਹੇਵ ਕੀਤਾ ਸੀ ਟੀਚਰ ਨੇ, ਉਹ ਇੱਕ ਸਕੂਲ ਆਫ ਐਕਸਲੈਂਸ ਖੋਲਤਾ, ਇੱਕ ਸਕੂਲ 'ਚ ਪੜ੍ਹਾ ਦੇਣੇ ਸਾਰੇ ਨਿਆਣੇ। So there is a serious collapse on every front, ਔਰ ਅੱਜ ਇਸ ਗੱਲ ਦਾ ਦੁੱਖ ਹੈ that Punjab ਸਫਰ ਕਰ ਰਿਹਾ ਹੈ। ਇਹਨੂੰ ਬਾਜਵਾ ਸਾਹਿਬ ਦੀ ਤੰਗ ਪਜਾਮੀ, ਉਹਦੀ ਸ਼ਾਲ, ਇਹਦੇ ਪਾ ਦਿਓ ਸ਼ਾਲ ਉਹਦੇ, ਚੁੱਪ ਕਰਕੇ ਮਤਲਬ ਪੰਜਾਬ ਦੀ ਗੱਲ ਕਰ ਦੇਵੇ।